ਜੇ ਪਹਿਲੀ ਵਾਰ ਬੱਕਰੀ ਵੀਡੀਓ ਬਣਾਈ ਹੈ ਸ਼ੇਅਰ ਜ਼ਰੂਰ ਕਰ ਦਿਓ ਇਸ ਆਰਤੀ ਦੀ ਮਿਹਨਤ ਨੂੰ ਹੈ ਸਲਾਮ ਜਿਸ ਨੇ ਵਿਦੇਸ਼ ਜਾਣ ਨਾਲੋਂ ਪੰਜਾਬ ਵਿੱਚ ਰਹਿ ਕੇ ਮਿਹਨਤ ਕਰਨੀ ਰੱਖੀ ਜਾਰੀ ਦੇਖੋ ਕਿਵੇਂ ਕੁੜਾਲੀ ਦੇ ਆਰਤੀ ਨੇ ਅੜ ਦੇ ਨਾਲ-ਨਾਲ ਕੁਲਾੜੀ ਤੇ ਗੁੜ ਬਣਾਉਣ ਦਾ ਕੰਮ ਕੀਤਾ ਸ਼ੁਰੂ ਕਿਹਾ ਜਦੋਂ ਪੰਜਾਬ ਵਿੱਚ ਪ੍ਰਵਾਸੀ ਇਹ ਕੰਮ ਕਰ ਸਕਦੇ ਹਨ ਤਾਂ ਪੰਜਾਬੀ ਕਿਉਂ ਨਹੀਂ ਕਹਿੰਦੇ ਮਸ਼ਹੂਰ ਬਹੁਤ ਹੈ ਖਿਡਾਰੀ ਵੀ ਆਰਤੀ ਨੇ ਜਿਹੜੀ ਇੱਕ ਖਿਡਾਰੀ ਖੋਲੀ ਹੋਈ ਹੈ ਤੇ ਆਰਤੀਆਂ ਦੀ ਖਿਡਾਰੀ ਹੈ ਹਾਂਜੀ ਮੇਰਾ ਆਰਥਿਕਾ ਵੀ ਕੰਮ ਹੈ ਜੀ ਤੁਹਾਡਾ ਆਰਥਿਕਾ ਕੰਮ ਹੈ ਫਿਰ ਇਹ ਤਾਂ ਜ਼ਿਆਦਾਤਰ ਸਰਕਾਰ ਦੇ ਪ੍ਰਵਾਸੀ ਭੇਜਦੇ ਹੁੰਦੇ ਹਨ ਪਰ ਤੁਸੀਂ ਇੱਥੇ ਮੇਰੀ ਗੱਲ ਸੁਣੋ ਨਾ ਹੁਣ ਆਪਾਂ ਬਾਹਰ ਜਾ ਕੇ ਆਪਾਂ ਵੀ ਪ੍ਰਵਾਸੀ ਬਣ ਜਾਂਦੇ ਜੀ ਕੈਨੇਡਾ ਅਮਰੀਕਾ ਜਾਂਦੇ ਆ ਪੂਰੇ 50-50 ਲੱਖ ਲਾ ਕੇ ਜਾ ਚੜਦੇ ਆ ਜੀ ਇੱਥੇ ਮਿਹਨਤ ਕਰ ਲੋ ਜਿਹੜੇ ਬੱਚੇ ਗੁੜ ਨਹੀਂ ਖਾਉਂਦੇ ਉਹਨਾਂ ਵਾਸਤੇ ਬਣਾ ਦਿੱਤੀਆਂ ਗੁੜ ਦੀਆਂ ਟੌਫੀਆਂ ਇਹ ਸਰ ਹੈ ਗੁੜੀ ਹੈ ਜੀ ਆਪਾਂ ਇਹਨੂੰ ਕੈਂਡੀ ਦੀ ਸ਼ੇਪ ਦੇਤੀ ਜੀ ਬਸ ਇਹ ਗੁੜੀ ਹੈ ਜੀ ਪਿਓਰ ਗੁੜਾ ਮਤਲਬ ਜਿਹੜੇ ਨਿਆਣੇ ਕਹਿੰਦੇ ਆ ਵੀ ਅਸੀਂ ਭਾਈ ਖਾਣੇ ਨਹੀਂ ਹੈਗੇ ਗੁੜ ਨਹੀਂ ਖਾਣਾ ਗੁੜ ਨਹੀਂ ਖਾਣਾ ਉਹਨਾਂ ਨੂੰ ਆਏ ਲੱਗੂਗਾ ਵੀ ਇਹ ਟੌਫੀਆਂ ਹੈ ਵੀ ਉਹ ਖਾ ਸਕਦੇ ਵੀ ਖਾ ਸਕਦੇ ਹਾਂ ਦੀ ਹਾਂ ਦੇਸੀ ਘਿਓ ਨਾਲ ਬਣਾ ਦਿੱਤੀ ਗੁੜ ਦੀ ਡਰਾਈ ਫਰੂਟ ਵਾਲੀ ਬਰਫੀ 160 ਰੁਪਏ ਕਿਲੋ ਖਰੀਦਣ ਲਈ ਦੂਰ ਦੂਰ ਤੋਂ ਆ ਰਹੇ ਨੇ ਲੋਕ ਭਾਈ ਸਾਹਿਬ ਨੇ ਜੋ ਕਿ ਆਪਣੇ ਗੁਰਲੇ ਪਾਈ ਸਾਹਿਬ ਅੱਜ ਗੁਰਲੇਨ ਪਹੁੰਚੇ ਹੋ ਜਿਹੜੇ ਪਿੰਡ ਆਪਣਾ ਮੇਰਾ ਉੱਚਾ ਪਿੰਡ ਉੱਚਾ ਪਿੰਡ ਉੱਚਾ ਪਿੰਡ ਤੋਂ ਇੱਥੇ ਆਏ ਨਹੀਂ ਦੂਰ ਬਿਲਕੁਲ ਕੁਲਾੜੀ ਦੇ ਬਾਹਰ ਲਿਖ ਕੇ ਲਗਾ ਦਿੱਤਾ ਮਿਲਾਵਟ ਸਾਬਤ ਕਰਨ ਵਾਲਿਆਂ ਨੂੰ ਦਵਾਂਗੇ 20000 ਦਾ ਇਨਾਮ ਇਸ ਨੰਬਰ ਤੇ ਕਰੋ ਫੋਨ ਤੇ ਕੁਰਾਲੀ ਨਿਵਾਸੀਆਂ ਨੂੰ ਫ੍ਰੀ ਹੋਮ ਡਿਲੀਵਰੀ ਮਿਲੇਗਾ ਪਿਓਰ ਗੁਰਤੇ ਦੇਸੀ ਕੀ ਹੋਦੀ ਬਣੀ ਬਰਫੀ ਕਰ ਬੈਠੇ ਕੁਰਾਲੀ ਦੇ ਵਿੱਚ ਕਿਸੇ ਨੂੰ ਹੋਮ ਡਿਲੀਵਰੀ ਕਰਨੀ ਹੋਵੇ ਤਾਂ ਤੁਹਾਡਾ ਕਿਹੜਾ ਨੰਬਰ ਹੈ ਵੀ ਜਿਹੜਾ ਗੁਰੂ ਵੀ ਉੱਤੇ ਮਿਲ ਜਵੇ ਤੇ ਬਰਫੀ ਵੀ ਉੱਤੇ ਮਿਲ ਜਵੇ ਆਪਣਾ ਨੰਬਰ ਜ਼ਰੂਰ ਦਿਓ ਮੇਰਾ ਕੰਟੈਕਟ ਨੰਬਰ ਹੈਗਾ ਜੀ 8427 466015 ਜੀ ਆ ਦੁਬਾਰਾ ਰਿਪੀਟ ਕਰ ਦਿੰਦਾ ਜੀ 8427 466015 ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਅਰੁਣ ਕੁਰਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਅਕਸਰ ਤੁਸੀਂ ਮੇਰੀਆਂ ਵੀਡੀਓ ਪਸੰਦ ਕਰਦੇ ਹੋ ਤੇ ਅੱਜ ਤੁਹਾਨੂੰ ਇੱਕ ਵੱਖਰੀ ਵੀਡੀਓ ਲੈ ਕੇ ਆਇਆ ਜੋ ਕਿ ਕਾਫੀ ਵਧੀਆ ਵੀਡੀਓ ਹੈ ਜਦੋਂ ਵੀ ਕੋਈ ਇਨਸਾਨ ਕਿਤੇ ਤੋਂ ਸੜਕ ਤੇ ਆਪਣੇ ਬਾਣ ਤੇ ਉਹ ਕਿਤੇ ਜਾਂਦਾ ਤਾਂ ਅਕਸਰ ਤੁਸੀਂ ਸੜਕਾਂ ਤੇ ਖਿਡਾਰੀਆਂ ਬਹੁਤ ਦੇਖਿਆ ਹੋਣੀਆਂ ਦਿੱਤੇ ਕਾਫੀ ਪ੍ਰਵਾਸੀ ਲੋਕ ਬੈਠੇ ਖਲਾੜੀਆਂ ਤੇ ਗੁਰ ਕੱਟਦੇ ਹੋਏ ਨਜ਼ਰ ਆਉਂਦੇ ਨੇ ਅਤੇ ਕਈ ਖਲਾੜੀਆਂ ਤੇ ਚਿਨੀ ਦੀ ਬਰਾਮਤ ਹੋ ਜਾਂਦੀ ਹੈ ਅਤੇ ਚਿਨੀ ਦਾ ਗੁਰ ਬਣਾ ਕੇ ਹੀ ਲੋਕਾਂ ਨੂੰ ਵੇਚ ਦਿੰਦੇ ਨੇ ਅੱਜ ਜਦੋਂ ਤੁਹਾਨੂੰ ਅਸੀਂ ਖਲਾੜੀ ਦੀ ਹੈ ਤੇ ਉਹ ਖਲਾੜੀ ਕਿਸੇ ਪ੍ਰਵਾਸੀ ਦੀ ਨਹੀਂ ਉਹ ਖਲਾੜੀ ਇੱਕ ਆਰਤੀ ਦੇ ਮੁੰਡੇ ਦੀ ਹੈ ਜੋ ਕਿ ਵਧੀਆ ਗੁਰ ਕੱਦਦਾ ਤੇ ਤੁਹਾਨੂੰ ਪੂਰੀ ਗੱਲ ਬਾਤ ਵੀ ਉਹਦੇ ਨਾਲ ਕਰਾਵਾਂਗੇ ਫਿਰ ਤੁਹਾਨੂੰ ਲੋਕੇਸ਼ਨ ਦੱਸਾਂਗੇ ਮੇਰੇ ਇੱਕ ਪਾਸੇ ਜਿੱਦਾਂ ਪਾਕਾ ਤੁਹਾਨੂੰ ਦਿਖਾ ਰਿਹਾ ਉਸ ਪਾਸੇ ਪੈਂਦਾ ਸੁਰਾਲੀ ਅਤੇ ਸੁਰਾਲੀ ਦੇ ਜੰਗਲ ਤੋਂ ਦੂਰ ਚੋੜਾ ਵਾਲੋਂ ਆਂਦੇ ਨੇ ਤੇ ਸਾਹਮਣੇ ਇੱਕ ਪਟੋਲ ਪੰਪ ਆਂਦਾ ਹੈ ਅਤੇ ਇਸ ਦੇ ਰੋਡ ਨੂੰ ਅੱਗੇ ਜਾਂਦੇ ਹੋਏ ਇਹ ਰੋਡ ਖਰੜਬਾਲ ਦੀ ਜਾਂਦੇ ਆ ਤੇ ਖਰੜ ਨੂੰ ਰਸਤਾ ਜਾਂਦਾ ਤੇ ਉੱਪਰ ਤੁਹਾਨੂੰ ਖਲਾਰੀ ਦੀ ਤਸਵੀਰਾਂ ਦਿਖਾ ਰਿਹਾ ਕਿਤੇ ਕੀ ਲਿਖਿਆ ਹੋਇਆ ਦੇਸੀ ਖਲਾਰੀ ਸ਼ੁੱਧ ਦੇਸੀ ਗੁਰ ਤੇ ਚੱਕਰ ਅਤੇ નીચે ਇੱਕ ਹੋਰ ਲਾਈਨ ਲਿਖੀ ਹੋਈ ਹੈ ਜੋ ਕਿ ਕਾਫੀ ਲੋਕਾਂ ਨੂੰ ਸਮਾਨ ਖਰੀਦਣ ਦੇ ਲਈ ਮਜਬੂਰ ਕਰਦੀ ਹੈ ਕਿਉਂਕਿ ਇਹ ਭਰੋਸਾ ਹੁੰਦਾ ਹੈ ਕਿ ਇਹ ਸਮਾਨ ਜਿਹੜਾ ਸ਼ੁੱਧ ਹੈ ਉਹ ਲਾਈਨ ਲਿਖੀ ਹੋਈ ਹੈ ਗੁਰ ਅਤੇ ਚੱਕਰ ਵਿੱਚ ਮਲਾਬਤ ਸਾਬਤ ਕਰਨ ਵਾਲੇ ਨੂੰ 20000 ਰੁਪਏ ਦਾ ਇਨਾਮ ਦਿੱਤਾ ਜਾਵੇਗਾ ਤੇ ਦੁਕਾਨ ਦੇ ਮਾਲਕ ਕੌਣ ਨੇ ਦੁਕਾਨ ਦੇ ਮਾਲਕ ਨੇ ਰਮਨ ਜੋ ਕਿ ਕੁੜਾੜੀ ਤੋਂ ਨਾਮੀ ਟਕਾ ਆਸੀਆ ਉਹਨਾਂ ਦੇ ਕਪੁੱਤਰ ਨੇ ਅਤੇ ਉਹਨਾਂ ਦੇ ਨਾਲ ਵੀ ਹੁਣ ਆਪਾਂ ਗੱਲਬਾਤ ਕਰਾਂਗੇ ਅਤੇ ਪਹਿਲਾਂ ਤੁਹਾਨੂੰ ਵੈਰਾਈਟੀ ਦੁਕਾਨ ਹੈ ਵੈਰਾਈਟੀ ਇਹਨਾਂ ਦੀ ਦੁਕਾਨ ਦੇ ਵਿੱਚ ਅਜਿਹੀ ਜੇਹੀ ਹੈ ਕਿ ਤੁਸੀਂ ਕਹੋਗੇ ਕਿ ਯਾਰ ਮਕੰਦੀ ਦੀ ਬਰਫੀ ਨਹੀਂ ਖਾਣੀ ਅੱਜ ਤੋਂ ਬਾਅਦ ਬਰਫੀ ਖਾਣੀ ਹੈ ਤਾਂ ਰਾਵਣ ਬੇਕ ਖਾਣੀ ਦੀ ਬਰਫੀ ਖਾਣੀ ਹੈ ਇੰਨੀ ਵੈਰਾਈਟੀ ਸਸਿਰਾ ਤੁਹਾਨੂੰ ਗੂੜੇ ਸਭ ਤੋਂ ਚੰਗੇ ਕੁਟਟੇ ਆਪਿਆ ਸਾਰਾ ਗੂੜੇ ਸ਼ੱਕਰ ਸਾਰਾ ਕੁਝ ਇੱਥੇ ਜਿਹੜਾ ਇੱਕ ਤੋਂ ਇੱਕ ਵੈਰਾਈਟੀ ਪਈ ਹੈ ਅਤੇ ਤੁਹਾਨੂੰ ਪੂਰੀ ਵੈਰਾਈਟੀ ਵੀ ਅਗ੍ਹਾ ਦੀ ਨਾਲ ਦਿਖਾਵਾਂਗੇ ਅ ਛੋਟੇ ਛੋਟੇ ਪੀਸ ਵੀ ਬਣੇ ਹੋਏ ਨੇ ਸਰ ਨਾਲ ਰਮਣੀ ਹੈ ਅ ਭਾਜੀ ਪਹਿਲਾਂ ਤਾਂ ਆਹ ਦੱਸਿਓ ਕਿ ਇਹ ਪੀਸ ਕਿਆ ਬਣਾਏ ਹੋਏ ਨੇ ਇਹ ਸਰ ਹੈ ਗੁੜੀ ਹੈ ਜੀ ਆਪਾਂ ਇਹਨੂੰ ਕੈਂਡੀ ਵੀ ਸ਼ੇਪ ਦੇਤੀ ਬਸ ਆਹ ਗੁੜੀ ਹੀ ਪੋਰ ਗੁੜਾ ਮਤਲਬ ਜਿਹੜੇ ਨਿਆਰੇ ਕਹਿੰਦੇ ਆ ਵੀ ਅਸੀਂ ਭਾਈ ਖਾਣੇ ਨਹੀਂ ਇਹ ਗੁਰਨੀ ਘਰ ਆ ਗੁਰਨੀ ਘਰ ਆ ਉਹਨਾਂ ਨੂੰ ਆਏ ਲੱਗੂਗਾ ਵੀ ਇਹ ਚੋਟੇ ਨੇ ਇਹੋ ਖਾ ਸਕਦੇ ਹੋ ਵੀ ਹਜ਼ਾਰ ਬਈ ਆਉਂਦੀਆਂ ਮਤਲਬ ਬੱਚੇ ਆਉਂਦੇ ਆ ਬੇਟੇ ਸੈਂਡੀ ਸਮਝ ਗਿਆ ਚੱਕੋ ਖਾ ਲੈਣੇ ਆ ਬੜੇ ਉਸੇ ਮੈਦ ਉਸੇ ਹੋ ਗਏ ਕਈ ਨਹੀਂ ਆਣੇ ਹੁੰਦੇ ਅਸੀਂ ਅਸੀਂ ਟੋਫੀ ਜਾ ਰਹੇ ਹਾਂ ਜਾ ਰਹੇ ਹਾਂ ਨਾਲ ਫਾਇਦੇਮੰਦ ਚੀਜ਼ ਹੈ ਪਹਿਲਾਂ ਤਾਂ ਦੱਸੋ ਵੀ ਹੋਰ ਕੀ ਕੀ ਚੀਜ਼ਾਂ ਫੜੇ ਗਏ ਆਪਣੇ ਗੋੜੀ ਗੋੜ ਮੇਜੇਗਾ ਸ਼ੱਕਰ ਹੈ ਜੇਸੀ ਖਾਣ ਦੀ ਹੈ ਜੀ ਮਿੱਟੀ ਦਾ ਆਟਾ ਤੇ ਡਰਾਈ ਫੂਡ ਵਾਲਾ ਗੋੜੀ ਗਾਜਰ ਵਾਲਾ ਗੋੜੀ ਵੀ ਤੁਹਾਡੀ ਇੱਕ ਵਰਤੀ ਤੁਹਾਡੀ ਭਵਿਸ਼ਾ ਜਿਹੜਾ ਕਹਿੰਦੇ ਕਿ ਵਰਤੀ ਬਣਾ ਰਿਹਾ ਬਹੁਤ ਟੌਪ ਕਲਾਸ ਹੈ ਕਿਹੜੀ ਵਰਤੀ ਹੈ ਜੀ ਗਾਜਰ ਵਾਲੀ ਹੈ ਜੀ ਲਾਉਂਗੇ ਕਿਹੜੀ ਵਰਤੀ ਹੈ ਜੀ ਜੀ ਤੁਸੀਂ ਅਕਸਰ ਮਕੰਦੀ ਹਲਵਾ ਦੀ ਵਰਤੀ ਤਾਂ ਦੇਖੀ ਹੋਣੀ ਪਰ ਤੁਹਾਨੂੰ ਇਹ ਬਰਫੀ ਦਿਖਾ ਰਹੇ ਹਾਂ ਜੋ ਕਿ ਪ्योर ਜਿਹੜੀ ਆ ਰਸ ਦੀ ਬਣੀ ਹੋਈ ਹੈ ਤੇ ਇਹਦੇ ਖਾਣ ਦੇ ਕਾਫੀ ਫਾਇਦੇ ਇਹ ਹੁੰਦੇ ਆ ਇਹਦੇ ਫਾਇਦੇ ਕੀ ਕੀ ਹੁੰਦੇ ਆ ਭਾਜੀ ਪਹਿਲਾਂ ਦੇ ਦੱਸੋ ਫਾਇਦੇ ਇਹ ਦੀ ਕਿ ਬਲੱਡ ਨੂੰ ਪਿਉਰੀਫਾਈ ਕਰਦੀ ਹੈ ਜੀ ਤੇ ਪਲੈਸ ਕੰਟਰੋਲ ਕਰਾਂਦੀ ਹੈ ਹੋਰ ਕਾਫੀ ਬੈਨੀਫਿਟਸ ਨੇ ਆਵੇ ਸਕਿਨ ਤੇ ਗ로우 ਆਉਂਦਾ ਜੀ ਤੇ ਬੀਪੀ ਸ਼ੂਗਰ ਵਗੈਰਾ ਵੀ ਕਾਫੀ ਹੱਦ ਤੱਕ ਕੰਟਰੋਲ ਚ ਰਹਿੰਦੇ ਜੀ ਆਪਾਂ ਕੋਈ ਚੀਜ਼ ਖਾਈਏ ਇਹ ਰੇਟ ਕਿਆ ਰੇਟ ਹੋਣਾ ਇਹ ਰੇਟ ਹੈ 160 ਰੁਪਏ ਕਿਲੋ ਹੈ 160 ਰੁਪਏ ਪ੍ਰਤੀ ਹਾਂਜੀ 160 ਦਾ ਭਾਈ ਜੀ ਮਿਲਦੀ ਨਹੀਂ ਕਿਤੇ 160 ਜੀ ਇਹਦੇ ਦੇਸੀ ਕੀ ਵਰਤਿਆ ਹੋਇਆ ਆਪਾਂ ਅੱਛਾ ਜੀ ਦੇਸੀ ਕੀ ਇਹਦੇ ਡਰਾਈਵ ਥਰੂ ਤੇ ਤੁਸੀਂ ਦੇਖੋਗੇ ਆਪਾਂ ਉੱਪਰ ਨੂੰ ਸਿਰੇ ਪਾਇਆ ਅੰਦਰ ਵੀ ਤੁਸੀਂ ਦੇਖੋ ਪੂਰਾ ਟਿਲ ਕੀਤਾ ਹੋਇਆ ਹੈ ਪਾਰੇ ਚ ਆਹ ਜਰੂਰ ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ ਵੀ ਦੇਸੀ ਕੀ ਦੇਸੀ ਕੀ ਇਹਦਾ ਗੂੜਾ ਜਿਹੜਾ ਬਣਿਆ ਹੋਇਆ ਤੇ ਸਾਰਾ ਡਰਾਈਵ ਥਰੂ ਤੇ ਜਿਸ ਤਰ੍ਹਾਂ ਨਾ ਦੇਖੋ ਸ਼ੋਅ ਸ਼ੂਕ ਵਾਸਤੇ ਉੱਪਰ ਲਾਇਆ ਹੁੰਦਾ ਵੀ ਉਹ ਕੰਮ ਨਹੀਂ ਆਏਗਾ ਤੇ ਅੰਦਰ ਵੀ ਪੂਰਾ ਡਰਾਈਵ ਥਰੂ ਜਿਹੜੇ ਹੈਗੇ ਤੁਸੀਂ ਸਾਡੇ ਭਾਜੀ ਐਵੇਂ ਕਸਟਮਰ ਲਈ ਇਹ ਵੀ ਆਪਣੇ ਨਾਲ ਰਿਵੀਲ ਹੋ ਸਕਦੇ ਆ ਜਰੂਰ ਦੇ ਪਰੋ ਬਹੁਤ ਵਾਰ ਆਪਣੇ ਤੇ ਲੈ ਚੁੱਕੇ ਹੋ ਗੁਰ ਸ਼ਕਰ ਨਹੀਂ ਤੁਸੀਂ ਜਿਹੜੀ ਇੱਕ ਲਾਈਨ ਲਿਖੀ ਹੋਈ ਹੈ 20000 ਵਾਲੀ ਉਹ ਕੀ ਜੇ ਕੋਈ ਸਾਡੂ ਕਹਿ ਦੂਗਾ ਵੀ 1% ਵਿੱਚ ਕਸਟਮਰ ਆਣਾ ਵੀ ਮੇਰੇ ਨਾਲ ਮੈਸ ਕਰਦੇ ਕਿ ਹਰੇਕ ਕੈਲੰਡਰ ਸਾਡਾ ਪੋੜਾ ਸਾਡਾ ਡੋਗਰਾ ਮੈਂ ਕਹਿੰਦਾ ਕਿ ਹਟ ਓਨਲੀ ਸਪੋਰਟ ਮੇਰੇ ਕੋਲ ਲਿਆਓ ਜਿਹੜੀ ਵੀ ਮਸਲ ਨਾਲ ਚੱਕੇ ਹੁੰਦੀ ਆ ਕਿ ਮੈਂ ਚੈਲੰਜ ਕਰਦਾ ਹਾਂ ਕਿ ਸਾਫਤ ਕਰਦੇ ਕੋਈ ਮੈਂ ਮਿਲਾਵਤੀ ਕਰਕੇ ਵੇਚ ਰਹੇ ਹਾਂ ਚੱਤਰ ਵੇਚ ਰਹੇ ਕੋਈ ਹੋਰ ਵੀ ਨਹੀਂ ਜੋ ਵੀ ਆਇਆ ਕਰਾ ਤੇ ਆਪਾਂ ਜੋ ਵੀ ਸਾਫਤ ਕਰਦੇ ਆਪਾਂ 20000 ਮੌਕੇ ਦੇ ਲਿਆ ਗਏ ਮਨੇ ਜਿਹੜਾ ਕੋਈ ਕੈਦ ਵਿੱਚ ਨਾ ਫੋਲਿਆ ਵਿੱਚ ਇਹ ਕਮੀ ਹੈ ਤੁਸੀਂ ਕੈਮੀਕਲ ਵਰਤਿਆ ਜਾਂ ਚੀਨੀ ਵਰਤੀ ਹੋਈ ਆ ਮੈਨੂੰ ਸਵਾਗਤ ਕਰਦੇ ਆ ਜੀ ਆਪਾਂ 20000 ਰੁਪਏ ਮੋਕੇ ਦੇ ਦਿੰਦੇ ਕਾਹਦੇ ਮਸ਼ਹੂਰ ਬਹੁਤ ਹੈ ਖਲਾਰੀ ਵੀ ਆਰਤੀ ਨੇ ਜਿਹੜੀ ਖਲਾਰੀ ਖੋਡੀ ਹੋਈ ਆ ਤੇ ਆਰਤੀਆਂ ਦੀ ਖਲਾਰੀ ਆ ਹਾਂਜੀ ਮੇਰਾ ਆਰਥਿਕ ਕੰਮ ਹੈ ਜੀ ਤੁਹਾਡਾ ਆਰਥਿਕ ਕੰਮ ਹੈ ਜੀ ਤਾਂ ਜ਼ਿਆਦਾਤਰ ਸਰਕਾਰੇ ਪ੍ਰਵਾਸੀ ਭੇਜਦੇ ਆਉਂਦੇ ਆ ਪਰ ਤੁਸੀਂ ਮੇਰੀ ਗੱਲ ਸੁਣਨਾ ਹੁਣ ਆਪਾਂ ਬਾਹਰ ਜਾ ਕੇ ਆਪਾਂ ਵੀ ਪ੍ਰਵਾਸੀ ਬਣ ਜਾਈਏ ਕੈਨੇਡਾ ਅਮਰੀਕਾ ਜਾਂਦੇ ਆ ਤੇਰੇ 50-50 ਲੱਖ ਲਾ ਕੇ ਜਾ ਚੜਦੇ ਆ ਜੀ ਐਤੀ ਮਿਹਨਤ ਕਰ ਲੋ ਹੁਣ ਤਾਂ ਜਾਜ ਵਾਪਸ ਆ ਰਹੇ ਆ ਜਿਹੜੇ ਪੰਜਾਬ ਦੇ ਲੱਖ ਰੋਡਾ ਹੁਣ ਫਿਰ ਟੱਕਾ ਫਿਰ ਉਧਰ ਵਜ ਰਿਹਾ ਜੀ ਹੁਣ ਆ ਇਪੇ ਆਪਣੇ ਯੂਪੀ ਦੇ ਅੱਗੇ ਲਈਏ ਕਿ ਮੇਰਾ ਕੰਮ ਹੈ ਉਹ ਵੀ ਤਾਂ ਆਪਾਂ ਵੀ ਜੀ ਸ਼ਰਮ ਮਹਿਸੂਸ ਕਰਨੀ ਹੋਣੀ ਹੈ ਜੀ ਸਹੀ ਗੱਲ ਹੈ ਤੇ ਇੱਕ ਬਾਜੀ ਦੱਸੋ ਤੁਸੀਂ ਕੁਰਾਲੀ ਜਾਂਦੇ ਹੋ ਜੇਕਰ ਕੁਰਾਲੀ ਦੇ ਵਿੱਚ ਕਿਸੇ ਨੂੰ ਹੌਨ ਡਿਲੀਵਰੀ ਕਰਨੀ ਹੋਵੇ ਤਾਂ ਤੁਹਾਡਾ ਕਿਹੜਾ ਨੰਬਰ ਹੈ ਜਿਹੜਾ ਗੂੜੀ ਉੱਤੇ ਮਿਲ ਜੇ ਤੇ ਬਰਕੀ ਵੀ ਉੱਤੇ ਮਿਲ ਜੇ ਤੁਹਾਡਾ ਨੰਬਰ ਜ਼ਰੂਰੀ ਹੈ ਮੇਰਾ ਕੰਟੈਕਟ ਨੰਬਰ ਹੈ ਜੀ 8437 86015 ਅੱਜ ਵਾਰ ਰਿਪੀਟ ਕਰ ਦਿੰਦਾ ਜੀ 8437 ਕੋਡਰ ਸੱਚੀ ਵੀਰਵਾਲ ਕਈ ਹੋਰ ਕੀ ਕੀ ਵੈਰਾਈਟੀ ਆਪਾਂ ਨੂੰ ਦੇਖਦੇ ਆਪਣੇ ਗਾਜਰ ਵਾਲੀ ਵਰਤੀ ਹੈ ਜੀ ਉਹ ਬਹੁਤ ਹੀ ਬੱਚੀ ਜਿਹੜੀ ਹੈ ਨਾਲ ਦੀ ਨਾਲ ਵਰਤੀ ਕਾਜੋ ਵੀ ਦੇਖਦੇ ਜਿਹੜੀ ਬਣਾਈ ਦੀ ਆ ਇਹ ਆਪਣੀ ਗਾਜਰ ਵਾਲੀ ਵਰਤੀ ਹੈ ਇਹਦੇ ਵਿੱਚ ਵੀ ਆਪਾਂ ਬੇਸੀ ਕੀ ਇਹ ਦੇਰਕਾ ਦਾ ਮੈਂ ਰੱਖਿਆ ਸਿਰਫ ਟਰੇ ਦੇ ਲਈ ਯੂਜ਼ ਕਰਦਾ ਮੈਂ ਟਰੇ ਦੇ niche ਲਾ ਲਉ ਬਾਕੀ ਮੈਂ ਆਪਣਾ ਘਰ ਦਾ ਛੱਡਿਆ ਬੇਸੀ ਕੀ ਯੂਜ਼ ਕਰਦਾ ਜਿਹੜਾ ਵੀ ਤੁਸੀਂ ਪ੍ਰੋਡਕਟ ਬਣਾਉਂਦੇ ਆ ਬੇਸੀ ਕੀ ਉਹ ਘਰ ਦਾ ਉਹ ਹੀ ਕਰਦਾ ਉਹ ਹੀ ਕਰਦੇ ਜੀ ਇਸ ਚੀਜ਼ ਦੀ ਗਰੰਟੀ ਦਿੰਦਾ ਹਾਂ ਉਹ ਵਿੱਚ ਡਰਾਈ ਫਰੂਟ ਗਾਜਰਾ ਸਭ ਵਧੀਆ ਕੁਆਲਿਟੀ ਦਾ ਮਟੀਰੀਅਲ ਯੂਜ਼ ਕੀਤਾ ਹੋਇਆ ਹੈ ਆਪਾਂ ਇਸੇ ਚੀਜ਼ ਤੇ ਵੀ ਆਪਾਂ ਕੰਪਰੋਮਾਈਜ਼ ਨਹੀਂ ਕੀਤਾ ਹੈ ਜੀ ਨਹੀਂ ਕਿ ਕਮਾਈ ਨਹੀਂ ਲੈ ਕੇ ਨਾ ਵੀ ਆਪਾਂ ਮੇਨ ਪ੍ਰੈਫਰੈਂਸ ਆਪਾਂ ਕੁਆਲਿਟੀ ਨੂੰ ਦਿੱਤੀ ਹੈ। ਕੁਆਲਿਟੀ ਦੇ ਦਿੱਤਾ। ਅਬੀ ਕੁਆਲਿਟੀ ਵਧੀਆ ਦੇਣੀ ਆ ਵੀ ਪੁੱਛੇ ਜਿਹੜਾ ਗੂੜ ਖਾਵੇ। ਬਜ਼ੁਰਗ ਵੀ ਕਹਿੰਦੇ ਤੇ ਵੀ ਜਿਹੜਾ ਗੂੜ ਖਾਂਦਾ ਉਹਦੀ ਉਮਰ 100 ਸਾਲ ਬਣਦੀ ਹੈ। ਮੈਂ ਇਹ ਚੀਜ਼ ਸੋਚ ਕੇ ਕੰਮ ਕੀਤਾ ਵੀ ਜਿਹੜੇ ਵੀ ਹੱਥੋਂ ਆਵੇ ਕੋਈ ਵੀ ਚਾਹ ਗੂੜ ਨੇ ਵੀ ਚਾਹ ਸ਼ੱਕਰ ਜਾਂ ਅਗਰ ਕੋਈ ਵੈਰਾਈਟੀ ਲੋੜੀ ਨੇ ਤਾਂ ਦਿੱਤਾ ਰਹੀ ਆਗੇ ਮੈਨੂੰ ਗੜਾ ਨਾ ਕਹਿੰਦੇ ਵਾ। ਜ਼ਰੂਰ ਜ਼ਰੂਰ। ਤੇ ਤੁਹਾਨੂੰ ਪਗਾ ਹੋਰ ਦਿਖਾਣਾ ਗਰਮ ਗਰਮ ਜਿਹੜਾ ਗੂੜ ਬਣਿਆ ਹੋਇਆ ਚਾਹ ਕੇ ਦੇਖੋ। ਇਹ ਆ ਰਹੀ ਹੈ ਚਮਕੀ ਤੁਹਾਡੇ ਸਾਹਮਣੇ ਹੈ ਚਮਕ ਤੇ ਕਹਿੰਦੀ ਚਮਕੀ ਹੈ ਇਹ ਬਿਲਕੁਲ ਪਿਓਰ ਹੈ ਆਪਣਾ ਗੁਰ ਹਮ ਇੱਕ ਉਸ ਧੁੱਪ ਕਰਕੇ ਵੀ ਚਮਕ ਜਾਦਾ ਤੇ ਪਿਓਰਟੀ ਹੈਗਾ ਮੰਮਾ ਜੀ ਇਹ ਤੇ ਤੁਹਾਨੂੰ ਹੁਣ ਇੱਕ ਗੁਰਦੇ ਸ਼ੱਕਰ ਦੇ ਜਿਹੜੇ ਲਾਲ ਉਹ ਵੀ ਦਿਖਾਵਾਂਗੇ ਤੇ ਉਹਦੇ ਲਾਭ ਕੀ ਹੈ ਆ ਸਭ ਤੋਂ ਪਹਿਲਾਂ ਜਿਸ ਤਰ੍ਹਾਂ ਕੀ ਡਰ ਲੱਗਿਆ ਹੈ ਗੁਰਾ ਤੇ ਚੱਕਰ ਤੇ ਲਾਭ ਸਰੀਰਕ ਸ਼ਕਤੀ ਨੂੰ ਵਧਾਉਂਦਾ ਹੈ ਤੇ ਬਲੱਡ ਪ੍ਰੈਸ਼ਰ ਜੋ ਬਲੱਡ ਪ੍ਰੈਸ਼ਰ ਹੈ ਉਹਨੂੰ ਕੰਟਰੋਲ ਕਰਦਾ ਹੈ ਬਜਰ ਘਟਾਉਣ ਵਿੱਚ ਵੀ ਮਦਦ ਕਰਦਾ ਹੈ ਤੇ ਮੈਟਾ ਬੋਸਿਮ ਨੋਨ ਜਿਹੜਾ ਵਧਾਉਂਦਾ ਹੈ ਕੰਡਿਸ਼ਨ ਦੀ ਸਪਲਾਈ ਕਰਦਾ ਹੈ ਐਨੀਮੀਆ ਨੂੰ ਰੋਕਣ ਵਿੱਚ ਮਦਦ ਕਰਦਾ ਹੈ ਠੀਕਰ ਨੂੰ ਡੀਟੋਕਸ ਵੀ ਕਰਦਾ ਹੈ ਤੇ ਹੋਰ ਵੀ ਬਹੁਤ ਜ਼ਰੂਰੀ ਆ ਰੋਹਣਾ ਇਹ ਜਿਹੜੇ ਆ ਫਾਈਲ ਜ਼ਰੂਰੀ ਹੁੰਦੇ ਤੇ ਸਾਡੇ ਨਾਲ ਭਾਈ ਸਾਹਿਬ ਨੇ ਜੋ ਕਿ ਆਪਣੇ ਗੁਰਨੇਪਰ ਸਾਹਿਬ ਅਜੇ ਗੁਰਦੇਣ ਪਹੁੰਚੇ ਹੋ ਹਾਂ ਜਿਹੜੇ ਪਿੰਡ ਆਪਰਾ ਮੇਰਾ ਉੱਚਾ ਪਿੰਡ ਉੱਚਾ ਪਿੰਡ ਉੱਚਾ ਪਿੰਡ ਤੋਂ ਆਇਆ ਇਹ ਆਪਣੇ ਬਹੁਤ ਖੇਤਰ ਨੇ ਬਹੁਤ ਦੇਰ ਦੇ ਇਹਨਾਂ ਨਾਲ ਜੋੜੇ ਜੋੜ ਇਹਨਾਂ ਦਾ ਇੱਕ ਨੰਬਰ ਸਟਾਈ ਇਹਨੂੰ ਉੱਚੇ ਪਿੰਡ ਤੋਂ ਆਇਆ ਉੱਚੇ ਪਿੰਡ ਤੋਂ ਆਇਆ ਸਟਾਈ ਚਲ ਸੁਪਰ ਆਦੀ ਲੋਕਿਆ ਬਾਤ ਤੇ ਆਪਣੇ ਭਰਾ ਨੇ ਇਹਨਾਂ ਦੇ ਫਾਦਰ ਸਾਹਿਬ ਨੇ ਉਹ ਆਪਣੇ ਬਹੁਤ ਨੇ ਅੱਛਾ ਜੀ ਤੇਰਾ ਆਰਥਿਕ ਦਾ ਕੰਮ ਹਾਂ ਉਹ ਵੀ ਇੱਕ ਨੰਬਰ ਇਹਦੇ ਗੁਰਦੇ ਵਿੱਚ ਬਿਲਕੁਲ ਮਿਲავਤ ਉਸ ਚੀਜ਼ ਦੀ ਕੋਈ ਵੀ ਖਲਾਉ 6 ਲੋਕ ਲੈ ਕੇ ਜਾ ਰਹੇ 5 ਕਿਲੋ 10 ਕਿਲੋ ਲੈ ਕੇ ਜਾ ਰਹੇ ਬਿਲਕੁਲ ਬਿਲਕੁਲ ਕੀ ਆਪ ਹੁਣ ਤਕਰੀਬਨ ਬਹੁਤ 30 ਕਿਲੋ ਲੱਗਦਾ ਬਈ ਆ ਤੇ ਸ਼ੂਰਨ ਖਾਨ ਨੂੰ ਸ਼ੱਕਰ ਦਾ ਤੇਜ ਤੋਂ ਇੱਕ ਨੰਬਰ ਕਿੰਨਾ ਗਾਜਰ ਵਾਲਾ ਗੁੱੜ ਬਣਾਇਆ ਹੋਇਆ ਹਾਂ ਗਾਜਰ ਵਾਲਾ ਨੰਬਰ ਉਹ ਵੀ ਬਹੁਤ ਬੰਦੀ ਹੈ ਸਾਈਹ ਗੁੱੜ ਵਾਲੀ ਪਰਸਾ ਬਣਾਈ ਆ ਕਾਫੀ ਚੀਜ਼ ਬਣਾਈ ਆ ਹਾਂਜੀ ਪਰ ਪਾਜੀ ਇੱਕ ਗੱਲ ਦੇਖੋ ਆਪਾਂ ਜਿਸ ਉੱਚਾ ਪਿੰਡ ਕੋ ਆਇਆ ਰਸਤੇ ਦੇ ਵਿੱਚ ਕਿੰਨੇ ਪ੍ਰਵਾਸੀਆਂ ਨੇ ਕੰਮ ਕਰਿਆ ਅਸੀਂ ਲੋਕਾਂ ਖੜਨਾ ਹੀ ਨਹੀਂ ਚਾਹੀਦਾ ਉਹਨਾਂ ਨੇ ਕੀ ਕਰਨਾ ਪੁਰਾਣਾ ਗੁੱੜ ਲੈ ਕੇ ਜਾਂਦੇ ਆ ਚਾਹ ਤੇ ਡੰਡ ਦੇ ਵਿੱਚ ਬਣਾ ਕੇ ਜਾਂ ਉਹਦੇ ਵਿੱਚ ਚੀਨੀ ਪਾਉਣੀ ਉਹਨਾਂ ਨੇ ਇਹਦੇ ਵਿੱਚ ਬਿਲਕੁਲ ਮਿਲਾਵਟ ਬਿਲਕੁਲ ਕਿਸੇ ਵੀ ਚੀਜ਼ ਦੀ ਕੋਈ ਮੁਲਾਕਾਤ। ਬਹੁਤ ਬਹੁਤ ਧੰਨਵਾਦ ਜੀ। ਤੇ ਤੁਹਾਨੂੰ ਅੱਗੇ ਵੀ ਝਾਤ ਦਿਖਾਣਾ ਹੈ ਕਿ ਕਿਸ ਤਰ੍ਹਾਂ ਇਹ ਗੁਰੂ ਪਿਆਰ ਹੁੰਦਾ ਹੈ। ਅਸੀਂ ਇਹ ਗੁਰੂ ਹੁਣ ਜਿਹੜੇ ਹੈ ਭਾਈ ਸਾਹਿਬ ਤਿਆਰ ਕਰ ਰਹੇ ਹੈ, ਸ਼ੱਕਰ ਬਣਾ ਰਹੇ ਹੈ ਤੇ ਸ਼ੱਕਰ ਹੁਣ ਬਿਲਕੁਲ ਪਿਓਰ ਤਿਆਰ ਹੋ ਰਿਹਾ ਹੈ। ਅਤੇ ਸਭ ਨੂੰ ਅਪੀਲ ਹੈ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿਉਂਕਿ ਪ੍ਰਵਾਸੀਆਂ ਦੀ ਜੇਕਰ ਵੀਡੀਓ ਆਉਂਦੀ ਤਾਂ ਤੁਸੀਂ ਵੀਡੀਓ ਸ਼ੇਅਰ ਜ਼ਰੂਰ ਕਰਨੀ ਸੀ ਪਰ ਇਹ ਪਹਿਲਾ ਪੰਜਾਬੀ ਭਰਾ ਹੈ ਜੋ ਕਿ ਆਰਤੀ ਹੋਣ ਤੇ ਭਾਵੇਂ ਆਰਥਿਕ ਤਗਾ ਕੰਮ ਕਰਦੇ ਕਰਦੇ ਗੁਰੂ ਦੀ ਖਲਾਰੀ ਖੋਲ ਕੇ ਬੈਠਾ ਹੈ ਤੇ ਅੱਜ ਤੁਰਾਲੀ ਤੋਂ 6 ਕਿਲੋਮੀਟਰ ਦੂਰ ਸੋੜਾ ਦੇ ਵਿੱਚ ਇੱਕ ਖਲਾਰੀ ਹੈ ਤੇ ਨਾਲ ਦੀ ਨਾਲ ਗੰਨੇ ਦਾ ਰਸ ਵੀ ਜਿਹੜਾ ਨਾਲ ਦੀ ਨਾਲ ਛਾਣ ਕੇ ਬਿਲਕੁਲ ਸਾਫ ਸੁਥਰੇ ਤਰੀਕੇ ਦੇ ਨਾਲ ਜਿਹੜੇ ਹੈ ਬਾਬਾ ਜੀ ਪਾ ਰਹੇ ਨੇ ਤਾਂ ਕਿ ਗੁਰੂ ਵੀ ਤਿਆਰ ਕੀਤਾ ਜਾਵੇ ਤੇ ਹੁਣ ਇੱਧਰ ਨਾਲ ਦੀ ਨਾਲ ਸ਼ੱਕਰ ਵੀ ਤਿਆਰ ਕੀਤੀ ਜਾ ਰਹੀ ਹੈ ਬਿਜੂਰ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤੇ ਜੇਕਰ ਹੋਮ ਡਿਲੀਵਰੀ ਕੋਰਾਲੀ ਦੇ ਵਿੱਚ ਕਿਸੇ ਨੂੰ ਗੁਰਦਾਇਦਾ ਸ਼ੁੱਧ ਪ्योर ਜੋ ਕਿ ਬੇਸਿਕਲੀ ਦੇ ਨਾਲ ਬੰਦਾ ਹੈ ਤਾਂ ਤੁਸੀਂ ਇਹਨਾਂ ਨੂੰ ਫੋਨ ਨੰਬਰ ਭਾਈ ਸਾਹਿਬ ਨੇ ਦੱਸਿਆ ਤਾਂ ਉਸ ਨੰਬਰ ਤੇ ਫੋਨ ਕਰਕੇ ਤੁਸੀਂ ਘਰ ਆਰਡਰ ਕਰ ਸਕਦੇ ਹੋ ਅਤੇ ਘਰ ਬੈਠੇ ਜੀ ਹੋਏ ਤੁਸੀਂ ਗੋੜੇ ਜਿਹੜਾ ਉਹ ਮੰਗਾ ਸਕਦੇ ਹੋ ਤੇ ਜ਼ਰੂਰ ਅਸੀਂ ਤੁਹਾਨੂੰ ਜਿਸ ਤਰ੍ਹਾਂ ਕਿ ਆ ਦਿਖਾਇਆ ਤੇ ਜਰੂਰ ਇਹ ਵੀਡੀਓ ਨੂੰ ਸ਼ੇਅਰ ਕਰਿਓ ਅਤੇ ਗੌਰ ਦੇ ਕੁ ਗੁਰਦੀ ਕੁਆਲਿਟੀ ਹੈ ਬਹੁਤ ਸਾਫ ਸੁਥਰੀ ਹੈ ਅਤੇ ਜੂਨ ਆਪਣੇ ਪੰਜਾਬੀ ਭਰਾ ਦੀ ਮਦਦ ਕਰਨ ਦੇ ਲਈ ਇਸ ਖਿਡਾਰੀ ਦੇ ਤੁਸੀਂਓ ਤਾਂ ਕਿ ਸਾਡੇ ਭਰਾਵਾਂ ਦਾ ਹੋਰ ਖੌਫਲਾ ਅਫਲਾਈ ਹੋਵੇ ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਰਨਪ੍ਰੀਤ ਵਾਲੀ